ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੀਂਹ ਹੁਣ ਜ਼ਿਆਦਾ ਪੈਣ ਕਰਕੇ ਤੇ ਪਾਣੀ ਜਿਹੜਾ ਵਧ ਰਿਹਾ ਔਰ ਇਹ ਹੈਗੀ ਆ ਰੋਹੀ ਪੱਟੀ ਵਾਲੀ, ਜਿਹੜੀ ਵੱਡੇ ਸਭਰਾਵਾਂ ਤੋਂ ਥੱਲੇ ਕੋਟ ਬੁੱਢਾ, ਸੀਤੋ, ਇੱਧਰ ਨੂੰ ਜਿਹੜੀ ਪਿੰਡਾਂ ਨੂੰ ਜਾਂਦੀ ਆ। ਔਰ ਕਦੀ ਵੀ ਇਹ ਰੋਹੀ ਦੇ ਵਿੱਚ ਇੰਨਾ ਪਾਣੀ ਨਹੀਂ ਸੀ ਆਇਆ ਔਰ ਸਵੇਰ ਦਾ ਹੀ ਪਾਣੀ ਇਹਦੇ ਵਿੱਚ ਲਗਾਤਾਰ ਜਿਹੜਾ ਵਾ ਉਹ ਵਧ ਰਿਹਾ ਵਾ। ਔਰ ਮੇਰੇ ਜਿਹੜੇ ਵੀ ਵੀਰ ਪੱਟੀ ਏਰੀਏ ਦੇ ਹੈਗੇ ਨੇ ਜਾਂ ਥੱਲੇ ਕੋਟ ਬੁੱਢਾ, ਇਹਨਾਂ ਪਿੰਡਾਂ ਦਾ ਕਿਸੇ ਕੋਲ ਵੀਰ ਕੋਲ ਨੰਬਰ ਹੈਗਾ ਤਾਂ ਉਹਨਾਂ ਨੂੰ ਜਿਹੜਾ ਵਾ ਜ਼ਰੂਰ ਦੱਸਿਓ ਕਿ ਵੀ ਪਾਣੀ ਰੋਹੀ ਦੇ ਵਿੱਚ ਵਧਣ ਡਿਆ ਵਾ ਤੇ ਆਪੋ ਆਪਣੇ ਜਿਹੜੇ ਇਹ ਰੋਹੀ ਦੇ ਲਾਗੇ ਪੈਂਦੇ ਨੇ ਘਰ ਨੇ ਜਿਵੇਂ, ਉਹ ਮੇਰਾ ਵੀਰ ਥੋੜ੍ਹਾ ਜਿਹਾ ਸਾਈਡ ਤੇ ਆਪ ਹਟ ਜਾਣ ਔਰ ਆਪਦਾ ਧਿਆਨ ਰੱਖਣ ਮਾਲ ਡੰਗਰ ਦਾ ਵੀ, ਕਿਉਂਕਿ ਪਿੱਛੇ ਦਰਿਆ ਦਾ ਪਾਣੀ ਵੀ ਜਿਹੜਾ ਉਹ ਸਵੇਰ ਦਾ ਹੀ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਰੌਲਾ ਪੈ ਰਿਹਾ ਕਿ ਪਾਣੀ ਜਿਹੜਾ ਉਹ ਇੱਕ ਡੈਮ ਟੁੱਟ ਗਿਆ ਵਾ, ਤੇ ਜੇ ਦਰਿਆ ਦਾ ਪਾਣੀ ਵਧਦਾ ਤੇ ਇਸ ਰੋਹੀ ਦਾ ਪਾਣੀ ਹੋਰ ਵੀ ਡਾਫ ਲੱਗੀ ਤੋਂ ਵਧ ਸਕਦਾ ਵਾ। ਔਰ ਇਸ ਕਰਕੇ ਮੇਰੇ ਵੀਰ ਇਸ ਇਲਾਕੇ ਦੇ ਠਾੜ ਦੇ ਜਿੰਨੇ ਵੀ ਹੈਗੇ ਆ, ਉਹ ਆਪਣਾ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।